ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਪੂਰੀ ਬਣਾਉਂਦੇ ਆ ਤੇ ਪਾਪਾ ਸਾਡੀ ਹੈਲਪ ਕਰਨ ਦੇ, ਹਨਾ ਪਾਪਾ?
ਹਾਂ, ਦੇਖੋ ਕਿੰਨੀਆਂ ਵਧੀਆ ਛੇ ਸੱਤ ਅਸੀਂ ਬਣਾ ਲਈਆਂ, ਹੁਣ ਰੈਗੂਲਰ ਬਣਾ ਰਹੇ।
ਆਹ ਦੇਖੋ ਸਬਜ਼ੀ ਜਿਹਦੇ ਤੋਂ ਕੱਢਿਆ ਧੂਆ, ਤੁਹਾਨੂੰ ਤਾਂ ਦਿਖਣ ਨਹੀਂ ਰਿਹਾ।
ਬਣਾਈਆਂ, ਆਇਲ ਵੀ ਸਰੋਂ ਦਾ ਤੇ ਸਭ ਕੁਝ ਬਿਲਕੁਲ ਸਿੰਪਲ ਪੂੜੀਆਂ ਅਸੀਂ ਬਣਾ ਰਹੇ ਹਾਂ। ਬਣਾ ਕੇ ਤੁਹਾਨੂੰ ਦਿਖਾਉਣੇ ਆ ਕਿੱਦਾਂ ਦੀਆਂ ਬਣੀਆਂ। ਤੁਸੀਂ ਕਮੈਂਟ ਕਰਕੇ ਦੱਸੋ ਕਿੰਨੇ ਕਿੰਨੇ ਖਾਧੀਆਂ, ਕਿਹਨੂੰ ਕਿਹਨੂੰ ਪਸੰਦ ਆ ਪੂੜੀਆਂ। ਦੇਖੋ ਸਾਨੂੰ ਬਣਾਉਣੀਆਂ ਤਾਂ ਨਹੀਂ ਆਉਂਦੀਆਂ, ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤੇਲ ਵੀ ਅਸੀਂ ਸਾੜ ਲਿਆ ਕਿੰਨਾ ਸਾਰਾ। ਦੋ ਬੰਦੇ ਚਾਹੀਦੇ, ਇੱਕ ਇੱਕ ਵੇਲੀ ਜਾਵੇ ਤੇ ਇੱਕ ਬਣਾਈ ਜਾਵੇ। ਅਸੀਂ ਸਾਰਾ ਕੰਮ ਇੱਕੋ ਬੰਦੇ ਨੂੰ ਕਰਨਾ ਪੈ ਰਿਹਾ ਤੇ ਅਸੀਂ ਦੋ ਤਿੰਨ ਦੇਖੋ ਸਾੜ ਵੀ ਲਈਆਂ।
ਆਹ ਦੋ ਸਾੜ ਲਈਆਂ ਪਾਪਾ ਨੇ।
ਹੁਣ ਦੋ ਤਿੰਨ ਸਾੜਨ ਤੋਂ ਬਾਅਦ ਫਾਈਨਲ ਸਾਨੂੰ ਕਲੀਅਰ ਹੋਇਆ ਦੇਖੋ।
ਦੇਖੋ ਪਾਪਾ ਹੋਰ ਪੂੜੀਆਂ ਬਣਾਉਂਦੇ ਆ। ਇਹਦੀ ਛੋਟੀ ਛੋਟੀ ਪੂੜੀਆਂ ਬਣਾਉਂਦੇ, ਪਰ ਬਾਅਦ 'ਚ ਜਦੋਂ ਤਲਦੀ ਆ ਉਦੋਂ ਦੇਖੋ ਕਾ ਕਿੰਨਾ ਵੱਡਾ ਸਾਈਜ਼ ਹੋ ਜਾਂਦਾ। ਨਾਲੇ ਪਿਓਰ ਪੂੜੀਆਂ ਆਟੇ ਨਾਲ ਬਣਾਉਂਦੇ, ਕੋਈ ਮੈਦਾ ਨਹੀਂ ਆ, ਹਨਾ ਪਾਪਾ?
ਹੂੰ, ਬਿਲਕੁਲ ਆਟਾ, ਸਰੋਂ ਦਾ ਤੇਲ ਤੇ ਚਣੇ, ਛੋਲੇ ਪੰਜਾਬੀ।
ਛੋਲੇ, ਹਾਂ, ਮਟਰ ਛੋਲੇ ਆ। ਨਹੀਂ, ਆ ਦੇਖੋ ਸਿਰਫ ਛੋਲੇ ਆ। ਦੇਖੋ ਦੇਖੋ ਗਾਇਸ, ਹੁਣ ਅਸੀਂ ਰਿਵਿਊ ਦੇਣ ਲੱਗੇ ਆ ਇਹਦਾ। ਅਸੀਂ ਦੋਨੋਂ ਰਿਵਿਊ ਦੇਣ ਲੱਗੇ, ਮਤਲਬ ਚਲੋ ਰਿਵਿਊ ਦਿੰਦੇ ਆ। ਬਹੁਤ ਵਧੀਆ।
ਕਿੱਦਾਂ ਲੱਗੀਆਂ?
ten out of hundred. Yes.
ਤੁਹਾਨੂੰ?
thousand. ten out. ten
ਕੋਈ ਕਮੀ?
Very good and very nice. ਸਾਡਾ ਵਲੌਗ ਅੱਛਾ ਲੱਗਿਆ ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ। ਬਾਏ ਬਾਏ।